ਜਿੰਦਾਬਾਦ ਸੂਰੇ ਕਾਉਂਸਲਰ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਕਾਰਮੀ ਸਿੰਘ ਸੰਧੂ ਜਿੰਦਾਬਾਦ ਭਗਵਾਨ ਸਮਾਨ ਮੱਖ ਮੰਤਰੀ ਜਿੰਦਾਬਾਦ ਸੂਰੇ ਸ਼ਰਮਾ ਜਿੰਦਾਬਾਦ ਪਹਿਲਾਂ ਤੇ ਵੇਖੋ ਜੀ ਸ਼ਿਵਾਜੀ ਜੀ ਖਾਲਸਾ ਸ਼ਿਵਾਜੀ ਜੀ ਦੀ ਫਤਿਹ ਮੈਂ ਤਰਨ ਤਨ ਹਲਕੇ ਸੰਗਤ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਵਿਕਾਸਪੁਰਸ਼ ਨੂੰ ਅੱਜ ਉਹਨਾਂ ਨੇ ਚੁਣਿਆ ਅਸੀਂ ਤੇ ਪਹਿਲੇ ਦਿਨ ਹੀ ਇਹ ਕਿਹਾ ਸੀ ਇੱਕ ਤਰਫਾ ਫੈਸਲਾ ਹੋਣਾ ਤੁਸੀਂ ਵੇਖ ਹੀ ਲਿਆ ਜੀ ਅੱਜ ਬੜੀ ਵੱਡੀ ਲੀਡ ਨਾਲ ਹਰਮੀਸੀ ਸੰਧੂ ਜਿੱਤੇ ਨੇ ਲੋਕਾਂ ਕੀ ਵਿਚਵਾਦ ਹੋਣਾ ਚਾਹੀਦਾ ਲੋਕਾਂ ਨੂੰ ਜੋ ਜਿਹੜੇ ਡਿਵੈਲਪਮੈਂਟ ਦੇ ਕੰਮ ਐ ਜਿੱਦਾਂ ਪਹਿਲਾਂ ਵਿਕਾਸ ਕਰਾਇਆ ਸਾਨੂੰ ਸਾਹਮਣੇ ਹੁਣ ਵੀ ਪਹਿਲ ਦੇ ਆਧਾਰ ਤੇ ਤੁੰਤਾਂ ਦੇ ਜਿਹੜੇ ਮੁੱਦੇ ਸਾਰੇ ਹੱਲ ਕਰਾਂਗੇ ਧੱਕਾ ਨਿਵਾਸੀਆਂ ਨੂੰ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਜਨਾ ਜਿਨ੍ਹਾਂ ਨੇ ਬਹੁਤ ਵੱਡੀ ਜੀਰਨਾ ਸਰ ਮੀਸੇ ਸੰਧ ਨੂੰ ਮੋਟਾ ਬਾਗੇ 10 ਤੋਂ 12 ਜੀਰਨਾ ਚਦਾਇਆ ਤੇ ਮੈਂ ਹਰ ਕਨਵਾਸੀਆਂ ਦਾ ਧੰਨਵਾਦ ਕਰਦਾ ਤੇ ਸ਼ਹਿਰ ਨवासी ਖਾਖਤਰਾਤ ਕਰਦਾ ਖਾਗੇ ਆਪਾਂ ਛੋਟਾ ਵੀ ਸੂਰਜ ਇਹ ਨਹੀਂ ਵਾਸਵਾ ਖਤ ਇਹਨਾਂ ਨੇ ਸਰਪੰਦਰ ਦੀ ਵਾਰਡ ਸਾਡੀ ਸਾਰੀ ਦੀ ਵਾਰਡ ਤੇ ਸ਼ਹਿਰ ਬਹੁਤ ਵੱਡੀ ਮੋਟਾ ਦੇ ਕੇ ਸਾਨੂੰ ਮਾਨ ਬਖਸ਼ਿਆ ਸਰ ਵੀ ਹਸਦਾ ਉਹਦੇ ਨਾਲ ਸਾਡਾ ਮਾਨ ਵੀ ਵਧਿਆ